ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਕਿੰਨੀ ਥਾਂ ਕਣਕ ਦੀ ਬੀਜਤੀ ਤੇ ਕਿੰਨੀ ਥਾਂ ਬੀਜੀ ਹੋਈ ਕਰੰਡ ਹੋ ਗਈ। ਸਾਡੇ ਏਰੀਏ ਦੇ ਵਿੱਚ ਲਗਭਗ ਤੀਹ ਕੁ ਪਰਸੈਂਟ ਬਿਜਾਈ ਹੋਈ ਸੀ, ਸੱਤਰ ਸੱਤਰ ਕੁ ਪਰਸੈਂਟ ਹਜੇ ਬਿਜਾਈ ਰਹਿੰਦੀ ਸੀ ਤੇ ਤੀਹ ਦੀ ਤੀਹ ਕਰੰਡ ਹੋ ਚੁੱਕੀ ਆ। ਉੱਤੇ ਪੁੱਠੀਆਂ ਮਸ਼ੀਨਾਂ ਫੇਰਤੀਆਂ ਕਈਆਂ ਨੇ, ਕਈ ਵਾਹ ਕੇ ਦੁਬਾਰਾ ਬੀਜਣ ਦੀ ਤਿਆਰੀ ਦੇ ਵਿੱਚ ਨੇ, ਹਨਾ। ਉਹ ਦਕੰਮਣ ਜਿਹਾ ਹੋ ਗਿਆ ਕੰਮ। ਜਿਵੇਂ ਮੇਰੀ ਵੀ ਖੁਦ ਦੀ ਕਿੱਲਾ ਦੋ ਕਿੱਲੇ ਜਿਹੜੀ ਸੀਗੀ ਵਾਹਣ, ਉਹਦੇ ਉੱਤੇ ਸਗੋਂ ਪਰਆਕਸਾਸਲਫੋਨ ਬੂਮ ਨਾਲ ਸਪਰੇਅ ਵੀ ਕਰਵਾਤੀ ਸੀ, ਹਨਾ, ਉਹ ਵੀ ਵੇਸਟ ਗਈ। ਕਿਉਂਕਿ ਜਿਹੜਾ ਇਹ ਵੀ ਇੱਕ ਸਵਾਲ ਆਉਂਦਾ ਵੀ ਜਿਹੜੀ ਆਪਾਂ ਅਵਕੀਰਾ ਜਾਂ ਮੋਮੀ ਜੀ ਜਾਂ ਹੋਰ ਪਾਇਰੋਕਸਾਸਲਫੋਨ ਜਿਹਦੇ ਵਿੱਚ ਟੈਕਨੀਕਲ ਹੁੰਦਾ, ਸੱਠ ਗ੍ਰਾਮ ਦੀ ਡੱਬੀ ਹੁੰਦੀ ਆ, ਹੋਰ ਕਿਸੇ ਕੰਪਨੀ ਦੀ, ਆਪਾਂ ਬੂਮ ਨਾਲ ਸਪਰੇਅ ਕਰਵਾਤੀ ਬਹੱਤਰ ਘੰਟਿਆਂ ਦੇ ਵਿੱਚ ਵਿੱਚ, ਜਾਂ ਪੈਂਡੀਮੈਥਲਿਨ, ਹਨਾ, ਜਿਹੜੀ ਆਪਾਂ ਬੰਕਰ ਦੇ ਨਾਂ ਦੇ ਉੱਤੇ ਆਉਂਦੀ ਆ, ਹਨਾ, ਡੇਢ ਤੋਂ ਦੋ ਲੀਟਰ ਉਹਦੀ ਡੋਜ਼ ਆ, ਉਹ ਆਪਾਂ ਕਰਵਾਤੀ, ਉਦੋਂ ਬਾਅਦ ਹੁਣ ਕਰੰਡ ਹੋ ਗਈ ਤਾਂ ਉਹਦਾ ਅਸਰ ਹੋਊਗਾ? ਤਾਂ ਬਾਈ ਉਹਦਾ ਅਸਰ ਨਹੀਂ ਹੋਊਗਾ। ਉਹ ਸਿਰਫ ਇੰਨੀ ਇੰਨੀ ਤਹਿ ਦੇ ਵਿੱਚ ਜਾਂਦੀ ਆ ਦਵਾਈ, ਤੇ ਉਹ ਤਹਿ ਹੀ ਜਦੋਂ ਆਪਾਂ ਪਲਟਾਤੀ, ਜਿਹੜਾ ਥੱਲੋਂ ਤਹਿ ਦੇ ਵਿੱਚ ਬੀ ਪਿਆ ਗੁੱਲੀ ਡੰਡੇ ਦਾ, ਉਹ ਉਗਰੂਗਾ ਹੀ ਉਗਰੂਗਾ, ਠੀਕ ਆ। ਤਾਂ ਜੇ ਕੋਈ ਦੁਬਾਰਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਵੀ ਨਾ ਕਰੇ, ਕਿਉਂਕਿ ਗਿੱਲ ਥੋੜ੍ਹੀ ਜਿਹੀ ਘਟ ਗਈ, ਹਨਾ, ਉੱਤੇ ਸਿੱਕਰ ਜਿਹਾ ਆ ਗਿਆ, ਤੇ ਉਹ ਵੀ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਇਹਨੂੰ ਆਪਾਂ ਬਾਅਦ ਦੇ ਵਿੱਚ ਦੇਖਾਂਗੇ, ਜਿਵੇਂ ਐਮਬਰਵਾ ਹੋ ਗਈ ਐਫ ਐਮ ਸੀ ਦੀ ਦਵਾਈ, ਉਹ ਕਰ ਲਾਂਗੇ, ਟੌਪ ਲੀਡਰ ਵਾਲੀਆਂ ਪੁੜੀਆਂ ਹੋ ਗਈਆਂ, ਉਹ ਕਰ ਲਾਂਗੇ, ਟੋਟਲ ਆਉਂਦੀ ਹੈ ਇੱਕ, ਉਹ ਕਰ ਲਾਂਗੇ, ਹੋਰ ਬਹੁਤ ਦਵਾਈਆਂ ਨੇ ਬਈ, ਉਹ ਕਰਕੇ ਤੁਸੀਂ ਗੁੱਲੀ ਡੰਡੇ ਜਾਂ ਨਦੀਨਾਂ ਤੋਂ ਕੰਟਰੋਲ ਪਾ ਸਕਦੇ ਹੋ, ਪਰ ਉੱਗ ਜੇ ਇੱਕ ਵਾਰੀ। ਤੇ ਬਾਕੀ ਆ ਵਾਹ ਕੇ ਬਈ ਆ ਚੰਗੀ ਤਰ੍ਹਾਂ ਤਿਆਰ ਸੀ ਸਾਰਾ ਵਾਹਣ, ਦੋ ਵਾਰੀ ਤਵੀਆਂ ਮਾਰੀਆਂ ਸੀ, ਅੱਗ ਨਹੀਂ ਲਾਈ ਬਈ ਇਹਨੂੰ। ਆ ਤੁਸੀਂ ਤੁਹਾਡੇ ਸਾਹਮਣੇ ਆ, ਚੰਗੀ ਤਰ੍ਹਾਂ ਦੱਬ ਕੇ ਸੁਹਾਗਾ ਮਾਰਿਆ ਇੱਕ ਵਾਰੀ, ਫਿਰ ਫਿਰ ਹਲ ਮਾਰੇ ਪੋਲੇ ਜੇ, ਫਿਰ ਦੂਹਰਾ ਸੁਹਾਗਾ ਮਾਰ ਕੇ ਬੀਜਣੀ ਸੀ ਤੇ ਮੀਂਹ ਪੈ ਗਿਆ। ਹੁਣ ਅੱਜ ਹਲ ਮਾਰੀ ਜਾਂਦੇ ਆ, ਜੇ ਕਹਿਰ ਨਾਲ ਸਰ ਗਿਆ ਤਾਂ ਕਹਿਰ ਨਾਲ ਸਰ ਜੂ, ਜੇ ਦੂਰ ਮਾਰ ਕੇ ਉੱਤੇ ਦੂਹਰਾ ਸੁਹਾਗਾ ਮਾਰ ਕੇ ਬਈ ਕੱਲ੍ਹ ਨੂੰ ਹੁਣ ਬੀਜਾਂਗੇ ਇਹਦੇ ਵਿੱਚ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ। ਕਿਹੜੇ ਬੀ ਨਾਲ, ਬੀ ਦੇ ਵਿੱਚ ਕਿਹੜਾ ਸੋਧ ਕਰੂੰਗਾ ਮੈਂ, ਉਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸ ਦੂੰ। ਇਹਦੇ ਵਿੱਚ ਮੈਂ ਜ਼ਿਆਦਾ ਸੋਧ ਕਰ ਰਿਹਾ ਪ੍ਰੇਰਕ ਦੇ ਨਾਲ ਤੇ ਫੰਗੀਸਾਈਡ ਲਾ ਰਿਹਾ ਰੈਕਸਲ ਈਜ਼ੀ ਬਾਇਰ ਦਾ, ਕਿਉਂਕਿ ਸੋਧ ਕਰਨਾ ਬਹੁਤ ਜ਼ਰੂਰੀ ਹੈ। ਆਪਾਂ ਜੇ ਢੋਲਾਂ ਦੇ ਵਿੱਚੋਂ ਕੱਢ ਕੇ ਸਿੱਧੀ ਬੀਜ ਦਾਂਗੇ ਤਾਂ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ, ਹਨਾ, ਬਹੁਤਾ ਫਾਇਦਾ ਨਹੀਂ। ਕਣਕ ਤੁਹਾਡੇ ਝਾੜ ਆ ਹੀ ਜਾਣਾ, ਪਰ ਜਿੰਨੀ ਉਹਦੀ ਕਪੈਸਿਟੀ ਆ, ਈਲਡਿੰਗ ਕਪੈਸਿਟੀ ਆ, ਉਹਦੇ ਤੱਕ ਤੁਸੀਂ ਅਚੀਵ ਨਹੀਂ ਕਰ ਸਕਦੇ। ਹੁਣ ਤੁਸੀਂ ਦੋ ਤਿੰਨ ਸੌ ਰੁਪਈਏ ਦੇ ਖਰਚੇ ਦੇ ਨਾਲ ਜੇ ਤੁਹਾਡਾ ਝਾੜ ਦੇ ਵਿੱਚ ਦੋ ਢਾਈ ਤਿੰਨ ਮਣ ਵੀ ਫਰਕ ਪੈਂਦਾ ਤਾਂ ਬਹੁਤ ਵਧੀਆ, ਬਿਮਾਰੀ ਤੋਂ ਬਚੋਗੇ, ਤੁਹਾਡੀ ਸਪਰੇਅ ਜਿਹੜੀ ਅੱਗੇ ਕਰਨੀ ਆ ਉਹਦਾ ਖਰਚਾ ਤੁਹਾਡਾ ਬਚਾਅ ਹੋ ਸਕਦਾ, ਸੋਧਿਆ ਹੋਇਆ ਬੀਜ ਦੀ ਜਰਮੀਨੇਸ਼ਨ ਵੀ ਵਧੀਆ ਹੋਊਗੀ, ਸੋਧੇ ਹੋਏ ਬੀਜ ਨੂੰ ਬਿਮਾਰੀ ਵੀ ਨਹੀਂ ਘੱਟ ਆਊਗੀ, ਸੋਧਿਆ ਹੋਇਆ ਬੀਜ ਊਂ ਵੀ ਤੰਦਰੁਸਤ ਰਹੂਗਾ ਤੇ ਰੂਟ ਸਿਸਟਮ ਦੇ ਉੱਤੇ, ਜੜ੍ਹਾਂ ਦੇ ਉੱਤੇ, ਫੰਗਸ ਦੇ ਉੱਤੇ ਉਹਦਾ ਕੰਟਰੋਲ ਜਿਹੜਾ ਚੰਗਾ ਰਹੂਗਾ। ਉਸ ਤੋਂ ਬਾਅਦ ਬੀਜ ਦੀ ਮਾਤਰਾ ਬਈ ਕਿੰਨੀ ਪਾਉਣੀ ਆ?
ਇਹਦੇ ਵਿੱਚ ਮੋਟਾ ਮੋਟਾ ਮੈਂ ਸਾਰਾ ਕੁਝ ਹੀ ਦੱਸ ਦੂੰ। ਬੀਜ ਦੀ ਮਾਤਰਾ ਜਿਹੜੀ ਪਾਉਣੀ ਆ ਆਪਾਂ, ਜੇ ਤਾਂ ਆਹ ਸੁੱਧੀ ਵਾਹ ਕੇ ਬੀਜ ਰਹੇ ਹੋ ਤਾਂ ਚਾਲੀ ਤੋਂ ਪੰਤਾਲੀ ਕਿਲੋ ਪੰਦਰਾਂ ਨਵੰਬਰ ਤੱਕ ਬੀਜ ਤੁਸੀਂ ਪਾ ਸਕਦੇ ਹੋ, ਬਹੁਤ ਆ। ਪੰਦਰਾਂ ਨਵੰਬਰ ਤੋਂ ਬਾਅਦ ਪੰਤਾਲੀ ਤੋਂ ਅਠਤਾਲੀ ਵੀ ਕਰ ਸਕਦੇ ਹੋ ਵੀਰੇ। ਤੇ ਜੇ ਸੁਪਰ ਸੀਡਰ ਨਾਲ ਬੀਜ ਰਹੇ ਹੋ, ਜ਼ੀਰੋ ਡਰਿਲ ਨਾਲ ਬੀਜ ਰਹੇ ਹੋ, ਪੰਤਾਲੀ ਤੋਂ ਪੰਜਾਹ ਕਿਲੋ ਬੀਜ ਆ ਜਿਹੜਾ ਬਹੁਤ ਆ ਪੰਦਰਾਂ ਨਵੰਬਰ ਤੱਕ। ਪੰਦਰਾਂ ਨਵੰਬਰ ਤੋਂ ਬਾਅਦ ਦੋ ਦੋ ਤਿੰਨ ਤਿੰਨ ਕਿਲੋ ਹੋਰ ਬੀਜ ਆ ਜਿਹੜਾ ਉਹ ਤੁਸੀਂ ਵਧਾ ਸਕਦੇ ਹੋ। ਤੇ ਖੇਤ ਦੇ ਵਿੱਚ ਪਾਉਣਾ ਕੀ ਕੀ ਆ? ਜੇ ਤਾਂ ਬਈ ਪਰਾਲੀ ਆ, ਸੁਪਰ ਸੀਡਰ ਆ, ਤਾਂ ਪੰਦਰਾਂ ਵੀਹ ਕਿਲੋ ਨਾਲ ਯੂਰੀਆ ਪਹਿਲਾਂ ਛਿੱਟਾ ਦੇ ਦਿਓ ਬਈ, ਠੀਕ ਆ। ਜਾਂ ਡੀ ਏ ਪੀ ਪਾਉਣੀ ਆ ਤੁਸੀਂ ਪੰਜਾਹ ਤੋਂ ਪਚਵੰਜਾ ਕਿਲੋ ਪਾ ਸਕਦੇ ਹੋ। ਜਾਂ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਵਾਹਣ ਆ ਜਿਹੜਾ ਉਹ ਪਾਣੀ ਨਹੀਂ ਪੀਂਦਾ, ਥੋੜ੍ਹਾ ਜਿਹਾ ਆਕੜਿਆ ਜਿਹਾ ਹੋਇਆ, ਪੈਲੀਆਂ ਮਾੜੀਆਂ ਨੇ ਤੁਹਾਡੀਆਂ, ਪਾਣੀ ਮਾੜਾ ਤੁਹਾਡਾ, ਨਹਿਰ ਦਾ ਪਾਣੀ ਘੱਟ ਲੱਗਦਾ, ਤਾਂ ਸਲਫਰ ਬੈਂਟੋਨਾਈਟ ਜ਼ਰੂਰ ਪਾ ਲਿਓ। ਜਿਵੇਂ ਆਹ ਮੇਰੇ ਕੋਲੇ ਵਾਹਣ ਆ, ਇਹਦੇ ਵਿੱਚ ਮੈਂ ਸਲਫਰ ਬੈਂਟੋਨਾਈਟ ਦਸ ਦਸ ਕਿਲੋ ਪਾ ਰਿਹਾ, ਠੀਕ ਆ। ਗੁੜ ਜਿਹਾ ਬਣਿਆ ਪਿਆ ਪੈਲੀ ਨੂੰ, ਸਾਹ ਜਿਹਾ ਨਹੀਂ ਆ ਰਿਹਾ, ਹੈ ਨਾ। ਉਹਦੇ ਨਾਲ ਕੀ ਹੋ ਜੂ, ਥੋੜ੍ਹੀ ਜਿਹੀ ਪੋਲ ਪੈ ਜੂਗੀ। ਉਹਦੇ ਨਾਲ ਕੀ ਹੋਊ ਵੀਰੇ, ਥੋੜ੍ਹੀ ਜਿਹੀ ਪੋਲ ਪੈ ਜੂਗੀ। ਸਲਫਰ ਜਿਹੜਾ ਤੱਤ ਹੁੰਦਾ ਉਹ ਮੇਨ ਤੱਤ ਆ, ਚੌਥਾ ਤੱਤ, ਠੀਕ ਹੈ। ਉਹ ਜਿਵੇਂ ਨੋਕਾਂ ਨੇ ਆਪਣੇ ਕੋਲੇ, ਨੋਕਾਂ ਤੋਂ ਹਰੀਆਂ ਰਹਿੰਦੀਆਂ, ਨੋਕਾਂ ਤੋਂ ਥੱਲੇ ਥੋੜ੍ਹਾ ਜਾ ਕੇ ਮੱਚ ਜਾਂਦਾ, ਤੇ ਜਿਹੜੇ ਥੱਲੜੇ ਪੱਤੇ ਪੀਲੇ ਪੈਂਦੇ ਆ ਉਹ ਯੂਰੀਆ ਦੀ ਘਾਟ ਨਾਲ ਪੈਂਦੀ ਆ। ਤਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਜੀਆਂ ਇੰਨੀਆਂ ਕੁ ਸਮਝ ਲਓ, ਦਸ ਕੁ ਕਿਲੋ ਬੈਂਟੋਨਾਈਟ ਪਾ ਲਓ ਜੇ ਵਾਹ ਕੇ ਬੀਜ ਰਹੇ ਹੋ, ਠੀਕ ਹੈ। ਜਾਂ ਡੀ ਏ ਪੀ ਦੇ ਵਿੱਚ ਵੀ ਤੁਸੀਂ ਬੀਜਣ ਵੇਲੇ ਵੀ ਮਿਕਸ ਕਰ ਸਕਦੇ ਹੋ, ਪਰ ਬੈਸਟ ਮੈਥਡ ਆ ਜਿਵੇਂ ਹਲ ਮਾਰਤੇ, ਇਹਦੇ ਵਿੱਚ ਛਿੱਟਾ ਦਿਓ, ਉੱਤੋਂ ਸੁਹਾਗਾ ਮਾਰੋ ਤੇ ਬੀਜ ਦਿਓ, ਠੀਕ ਹੈ। ਬਹੁਤ ਫਾਇਦਾ ਇਹ ਤੱਤ ਦਾ। ਜੇ ਤੁਸੀਂ ਜੀਰੀ ਦੇ ਵਿੱਚ ਪਾਇਆ ਹੋਇਆ ਜਾਂ ਤੁਸੀਂ ਲੇਟ ਹੋ ਗਏ ਤਾਂ ਫਿਰ ਉਹ ਨੱਬੇ ਪਰਸੈਂਟ ਵਾਲਾ ਜਿਹੜਾ ਆਉਂਦਾ ਫੰਗੀਸਾਈਡ ਦੀ ਤਰ੍ਹਾਂ ਇੱਕ ਹੁੰਦਾ, ਇੱਕ ਫਰਟੀਲਾਈਜ਼ਰ ਦੀ ਤਰ੍ਹਾਂ ਹੁੰਦਾ ਅੱਸੀ ਪਰਸੈਂਟ ਵਾਲਾ, ਹੈ ਨਾ, ਉਹਨਾਂ ਦੋਨਾਂ ਦੇ ਵਿੱਚੋਂ ਇੱਕ ਵੀ ਪਾ ਸਕਦੇ ਹੋ। ਫਰਟੀਲਾਈਜ਼ਰ ਵਾਲਾ ਪਾਓਗੇ ਤਾਂ ਤੁਹਾਨੂੰ ਜ਼ਿਆਦਾ ਮੱਚ ਬੈਨੀਫਿਟ ਮਿਲੂਗਾ, ਠੀਕ ਹੈ ਬਾਈ। ਪਹਿਲੇ ਪਾਣੀ ਤੋਂ ਪਹਿਲਾਂ ਪਾ ਲਿਓ ਉਹ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਭਰਾ ਮੇਰੇ ਉਹ ਕਿਹੜੀ ਕਣਕ ਤੁਸੀਂ ਬੀਜੀ ਆ ਤੇ ਕਿਵੇਂ ਕਿਵੇਂ ਖਾਦਾਂ ਦੀ ਮੈਨੇਜਮੈਂਟ ਕੀਤੀ ਹੈ, ਕਿੰਨੇ ਕਿਲੋ ਬੀਜ ਪਾਇਆ ਤੇ ਕਿਹੜੇ ਮੈਥਡ ਨਾਲ ਤੁਸੀਂ ਕਣਕ ਬੀਜੀ ਆ। ਮੈਂ ਜਿਹੜੀ ਕਣਕ ਬੀਜ ਰਿਹਾ ਵੀਰੇ, ਕੁਛ ਕੁ ਬਾਇਓਸੀਡ ਦੀ ਬੀਜ ਰਿਹਾ ਤੇਤੀ ਪਚਾਸੀ ਦੇ ਨਾਂ 'ਤੇ, ਕੁਛ ਅੱਠ ਸੌ ਬਹੱਤਰ ਦੇ ਟਰਾਇਲ ਲਾਵਾਂਗੇ, ਯੂਨੀਵਰਸਿਟੀ ਤੋਂ ਲੈ ਕੇ ਆਏ ਸੀ, ਕੁਛ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਮਿਕਸ ਕਰਕੇ ਬੀਜਾਂਗੇ, ਕੁਛ ਇੱਕ ਸੌ ਸਤਾਸੀ ਤੇ ਦੋ ਸੌ ਬਾਈ ਮਿਕਸ ਕਰਕੇ ਬੀਜਾਂਗੇ। ਇਹ ਪੰਜ ਛੇ ਕਿਸਮਾਂ ਨੇ ਜਿਹੜੀਆਂ ਮੈਂ ਕਣਕ ਦੀਆਂ ਬੀਜ ਦੇ ਰੂਪ ਦੇ ਵਿੱਚ ਲਾ ਰਿਹਾ। ਤੇ ਖਾਣ ਵਾਲੀ ਹਮੇਸ਼ਾ ਦੀ ਤਰ੍ਹਾਂ ਚਪਾਤੀ ਇੱਕ, ਜ਼ਿੰਕ ਦੋ, ਜ਼ਿੰਕ ਇੱਕ ਦਾ ਕੰਬੀਨੇਸ਼ਨ ਦੋ ਕੁ ਕਨਾਲਾਂ ਘਰੇ ਘੱਟ ਰੇਹ ਸਪਰੇਅ ਵਾਲੀ ਆਪਾਂ ਬਿਜਾਈ ਜਿਹੜੀ ਕਰਾਂਗੇ। Thank you so much ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਤੇ ਦੇਖ ਰਹੇ ਹੋ ਫੋਲੋ ਕਰ ਲਿਓ। ਹੋਰ ਵੀਡੀਓ ਲਗਾਤਾਰ ਪਾਉਂਦੇ ਰਹਾਂਗੇ। ਕੱਲ੍ਹ ਨੂੰ ਦੈੜ ਦੈੜ ਵੀਡੀਓ ਡੇਗਾਂਗੇ ਤਿੰਨ ਚਾਰ।